ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Alfaz zindagi de channel ਤੇ। ਹਾਜ਼ਰ ਹਾਂ ਜੀ ਇੱਕ ਨਵੀਂ ਕਹਾਣੀ ਲੈ ਕੇ। ਪੰਮੀ ਮਾਪਿਆਂ ਦੀ ਇਕੱਲੀ ਧੀ ਸੀ। ਮਾਪਿਆਂ ਦਾ ਤਕੜਾ ਘਰ ਸੀ। ਚੰਗਾ ਘਰ ਹੋਣ ਕਰਕੇ ਪੰਮੀ ਦਾ ਵਿਆਹ ਵੀ ਚੰਗੇ ਘਰੇ ਹੀ ਕੀਤਾ। ਘਰ ਭਾਵੇਂ ਚੰਗਾ ਸੀ, ਪਰ ਘਰ ਦੇ ਜੀਅ ਚੰਗੇ ਨਹੀਂ ਸਨ। ਵਿਆਹ ਤੋਂ ਬਾਅਦ ਪੰਮੀ ਨੂੰ ਸਹੁਰੇ ਘਰ ਵਿੱਚ ਬਹੁਤ ਤੰਗ ਪਰੇਸ਼ਾਨ ਕੀਤਾ ਜਾਂਦਾ। ਉਹ ਮੂੰਹੋਂ ਕੁਝ ਨਾ ਬੋਲਦੀ, ਬਸ ਚੁੱਪ ਕਰਕੇ ਸਹਿੰਦੀ ਰਹਿੰਦੀ। ਬਹੁਤ ਸ਼ਰੀਫ ਸੀ, ਪਰ ਉਸਨੂੰ ਇਹ ਨਹੀਂ ਪਤਾ ਸੀ ਕਿ ਇਹ ਸ਼ਰੀਫਾਂ ਦਾ ਜ਼ਮਾਨਾ ਨਹੀਂ। ਜੇ ਕੋਈ ਚੁੱਪ ਕਰਕੇ ਹਲੀਮੀ ਨਾਲ ਜੀਣਾ ਚਾਹੁੰਦਾ, ਜ਼ਾਲਮ ਉਸਨੂੰ ਜੀਣ ਨਹੀਂ ਦਿੰਦੇ। ਹੁਣ ਤਾਂ ਉਸਦਾ ਪਤੀ ਵੀ ਸ਼ਰਾਬ ਪੀ ਕੇ ਉਸਨੂੰ ਕੁੱਟਣ ਵੀ ਲੱਗਾ ਸੀ। ਇੱਕ ਦਿਨ ਪੰਮੀ ਨੇ ਦੁਖੀ ਹੋ ਕੇ ਸਭ ਕੁਝ ਆਪਣੀ ਮਾਂ ਨੂੰ ਦੱਸ ਦਿੱਤਾ। ਮਾਂ ਕਹਿੰਦੀ, ਪੁੱਤ ਕੋਈ ਨਾ, ਆਪੇ ਸਮਝ ਜਾਣਗੇ, ਤੂੰ ਬਸ ਚੁੱਪ ਕਰਕੇ ਕੰਮ ਕਰਦੀ ਰਹੀਂ। ਧੀਏ, ਆਪਦੇ ਘਰ ਹੀ ਵਸਦੀਆਂ ਚੰਗੀਆਂ ਲੱਗਦੀਆਂ ਨੇ। ਮਾਂ, ਕਿਹੜਾ ਮੇਰਾ ਆਪਣਾ ਘਰ, ਇੱਥੇ ਤੁਸੀਂ ਨਹੀਂ ਰੱਖ ਸਕਦੇ ਤੇ ਉੱਥੇ ਉਹ ਵਸਣ ਨਹੀਂ ਦਿੰਦੇ। ਧੀਏ, ਤੂੰ ਸਾਨੂੰ ਕਿਤੇ ਧੱਕੀ ਥੋੜ੍ਹੀ ਹੋਈ ਐ। ਮੈਂ ਤਾਂ ਪੁੱਤ ਤਾਂ ਕਹਿੰਦੇ ਆ ਵੀ ਲੋਕ ਭਲਾ ਕੀ ਕਹਿਣਗੇ ਵੀ ਇੰਨੇ ਵੱਡੇ ਘਰ ਦੀ ਕੁੜੀ ਬਾਰ 'ਚ ਬੈਠੀ ਆ। ਫੇਰ ਪੰਮੀ ਨੇ ਕਦੇ ਸ਼ਿਕਾਇਤ ਨਾ ਕੀਤੀ। ਸਾਲ ਕੁ ਬਾਅਦ ਪੰਮੀ ਦੇ ਇੱਕ ਧੀ ਹੋਈ ਤੇ ਉਹ ਬਹੁਤ ਖੁਸ਼ ਸੀ ਕਿ ਚੱਲੋ ਹੁਣ ਤਾਂ ਸ਼ਾਇਦ ਬਦਲ ਜਾਵੇਗਾ, ਪਰ ਉਹ ਨਹੀਂ ਬਦਲਿਆ। ਕਹਿੰਦਾ, ਤੂੰ ਆਪਣੇ ਪੇਕੇ ਚਲੀ ਜਾ, ਮੈਂ ਕੈਨੇਡਾ ਜਾਣਾ। ਪੰਮੀ ਨੂੰ ਰੋਂਦੀ ਕੁਰਲਾਉਂਦੀ ਨੂੰ ਸਮਾਨ ਸਮੇਟ ਕੇ ਭੇਜ ਦਿੱਤਾ। 2 ਸਾਲ ਸਮਝੌਤੇ ਦੀ ਗੱਲ ਚੱਲਦੀ ਰਹੀ, ਪਰ ਉਹ ਨਾ ਮੰਨੇ। ਕਹਿੰਦੇ, ਉਸਦਾ ਸਮਾਨ ਲੈ ਜੋ ਚੁੱਕ ਕੇ। ਪੰਮੀ ਦੇ ਭਰਾ ਭਰਜਾਈ ਕਹਿੰਦੇ, ਤੁਸੀਂ ਵੀ ਆਪਣੀ ਕੁੜੀ ਲੈ ਜਾਓ, ਅਸੀਂ ਆਪਣੀ ਕੁੜੀ ਨੂੰ ਕਿਤੇ ਹੋਰ ਵਿਆਹ ਦਿਆਂਗੇ। ਆਖਰ ਫੈਸਲਾ ਤਲਾਕ ਦਾ ਹੋਇਆ। ਪੰਮੀ ਕਹਿੰਦੀ, ਮੈਂ ਆਪਣੀ ਧੀ ਨਹੀਂ ਦੇਣੀ। ਮਾਪੇ ਕਹਿੰਦੇ, ਧੀਏ, ਜੇ ਤੈਨੂੰ ਕਿਤੇ ਹੋਰ ਵਿਆਹ ਕੇ ਤੋਰ ਦਿੱਤਾ ਤਾਂ ਫਿਰ ਇਸ ਨੰਨ੍ਹੀ ਜਾਨ ਦਾ ਕੀ ਬਣੂ? ਅਸੀਂ ਕਿਹੜਾ ਸਦਾ ਹੀ ਰਹਿਣਾ ਜੱਗ 'ਤੇ। ਪੰਮੀ ਰੋਂਦੀ ਝੱਲੀ ਨਹੀਂ ਜਾਂਦੀ ਸੀ। ਉਹ ਤਰਲੇ ਕਰ ਕਰ ਰਹੀ ਸੀ, ਪਾਪਾ, ਮੈਂ ਕਿਤੇ ਹੋਰ ਨਹੀਂ ਜਾਣਾ, ਮੈਂ ਇੱਥੇ ਰਹਿਣਾ ਤੁਹਾਡੇ ਕੋਲ, ਮੈਂ ਆਪੇ ਪਾਲ ਲਵਾਂਗੀ।
ਆਪਣੀ ਧੀ ਨੂੰ। ਮੈਨੂੰ ਕੋਈ ਜਾਇਦਾਦ ਵੀ ਨਹੀਂ ਚਾਹੀਦੀ, ਬੱਸ ਦੋ ਵੇਲੇ ਦੀ ਰੋਟੀ ਚਾਹੀਦੀ ਹੈ। ਪਰ ਭਰਾ-ਭਰਜਾਈ ਨੇ ਉਸਦੀ ਇੱਕ ਨਾ ਸੁਣੀ। ਭਰਜਾਈ ਸੋਚਦੀ ਸੀ ਕਿ ਇਹ ਕਿਤੇ ਅੱਧ ਦੀ ਮਾਲਕਣ ਹੀ ਨਾ ਬਣ ਜਾਵੇ। ਉਸਨੇ ਪੰਮੀ ਨਾਲੋਂ ਤੋੜ ਕੇ ਰੋਂਦੀ ਕੁਰਲਾਉਂਦੀ ਨੰਨ੍ਹੀ ਧੀ ਨੂੰ ਟਰੱਕ ਵਿੱਚ ਮਾਮੇ ਦੀ ਗੋਦੀ 'ਚ ਬਿਠਾ ਦਿੱਤਾ। ਉਹ ਟਰੱਕ ਪੰਮੀ ਦੇ ਦਾਜ ਦੇ ਸਮਾਨ ਦਾ ਭਰ ਕੇ ਵਾਪਸ ਲਿਆਂਦਾ ਤੇ ਭਰਜਾਈ ਸਾਰਾ ਸਮਾਨ ਪੂਰਾ ਟੋਹ-ਟੋਹ ਕੇ ਦੇਖ ਰਹੀ ਸੀ ਕਿ ਕਿਤੇ ਕੁਝ ਰਹਿ ਤਾਂ ਨਹੀਂ ਗਿਆ। ਦਾਜ ਦਾ ਸਮਾਨ ਅੱਜ ਨੰਨ੍ਹੀ ਧੀ ਨਾਲੋਂ ਕੀਮਤੀ ਜਾਪ ਰਿਹਾ ਸੀ। ਪੰਮੀ ਨੂੰ ਧੀ ਦੇ ਵਿਛੋੜੇ ਕਾਰਨ ਹੋਈ ਸੁੱਧ-ਬੁੱਧ ਨਹੀਂ ਸੀ। ਸਾਲ ਦੇ ਅੰਦਰ ਹੀ ਪੰਮੀ ਨੂੰ ਕਿਤੇ ਹੋਰ ਤੋਰ ਦਿੱਤਾ। ਉਸਦੀ ਘਰਵਾਲੀ ਮਰ ਚੁੱਕੀ ਸੀ। ਪਿਛਲੇ 2 ਸਾਲ ਦੇ ਪੁੱਤ ਨੀਤੂ ਨੂੰ ਛੱਡ ਗਈ ਸੀ। ਵਿਚਾਰੀ ਇਹ ਪਰਿਵਾਰ ਬਹੁਤ ਚੰਗਾ ਸੀ। ਪੰਮੀ ਨੂੰ ਪੂਰਾ ਆਦਰ ਮਿਲਿਆ। ਪੰਮੀ ਬੱਚੇ ਨੂੰ ਬਹੁਤ ਪਿਆਰ ਕਰਦੀ, ਉਸਦੀ ਪੂਰੀ ਦੇਖਭਾਲ ਕਰਦੀ, ਕਦੇ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦੀ। ਉਹ ਇੱਕ ਮਿੰਟ ਵੀ ਪੰਮੀ ਤੋਂ ਦੂਰ ਨਾ ਰਹਿੰਦਾ। ਪੰਮੀ ਆਪਣੇ ਹੱਥੀਂ ਉਸਨੂੰ ਖਾਣਾ ਖਵਾਉਂਦੀ ਤੇ ਆਪ ਉਸਨੂੰ ਨਵ੍ਹਾਉਂਦੀ, ਕੇਸ ਵਾਹ ਕੇ ਉਸਦੇ ਦੋ ਗੁੱਤਾਂ ਕਰਦੀ। ਆਪਣੇ ਪਿੱਛੇ ਛੱਡੀ ਧੀ ਨੂੰ ਉਸ ਪੁੱਤ 'ਚੋਂ ਲੱਭਦੀ ਤੇ ਆਪਦੇ ਅਧੂਰੇ ਚਾਅ ਪੂਰੇ ਕਰਨ ਦੀ ਕੋਸ਼ਿਸ਼ ਕਰਦੀ। ਉਹ ਆਪਣੀ ਧੀ ਲਈ ਬਹੁਤ ਤੜਫਦੀ ਕਿ ਪਤਾ ਨਹੀਂ ਚੰਦਰੀ ਮਾਂ ਬਿਨਾਂ ਕਿਵੇਂ ਰਹਿੰਦੀ ਹੋਣੀ। ਫਿਰ ਉਹ ਨੀਤੂ ਨੂੰ ਘੁੱਟ ਕੇ ਕਲੇਜੇ ਨਾਲ ਲਾ ਲੈਂਦੀ ਤੇ ਸੋਚਦੀ, ਇਹਦੀ ਮਾਂ ਤਾਂ ਇਹਨੂੰ ਮਰ ਕੇ ਛੱਡ ਗਈ, ਮੈਂ ਤਾਂ ਜਿਉਂਦੀ ਹੀ ਮੇਰੀ ਧੀ ਨੂੰ ਛੱਡ ਆਈ, ਉਹ ਮੈਨੂੰ ਕਦੇ ਮਾਫ਼ ਨਹੀਂ ਕਰੇਗੀ। ਧੀ ਦੇ ਗ਼ਮ ਵਿੱਚ ਅੱਧੀ ਰਹਿ ਗਈ ਸੀ, ਪਰ ਉਸਨੂੰ ਉਮੀਦ ਸੀ ਕਿ ਇੱਕ ਦਿਨ ਉਸਦੀ ਧੀ ਉਸਨੂੰ ਮਿਲ ਜਾਏਗੀ। ਇੱਕ ਦਿਨ ਉਸਨੇ ਝਿਜਕਦੀ-ਝਿਜਕਦੀ ਨੇ ਆਪਣੇ ਪਤੀ ਨਾਲ ਗੱਲ ਕੀਤੀ, "ਜੀ, ਮੈਂ ਸੋਚਦੀ ਹਾਂ ਕਿ ਜੇ ਆਪਾਂ ਆਪਣੀ ਨੀਤੂ ਦੀ ਭੈਣ ਵੀ ਇੱਥੇ ਲੈ ਆਈਏ ਭੈਣ ਕਿਹੜੀ?" ਪਤੀ ਨੇ ਹੈਰਾਨੀ ਨਾਲ ਪੁੱਛਿਆ। "ਧੀ ਰਾਣੀ, ਜਿਹੜੀ ਮੇਰੇ ਤੋਂ ਵੱਖ ਕਰਤੀ ਜ਼ਾਲਮਾਂ ਨੇ। ਆਪਣੇ ਘਰ ਕੋਈ ਕਮੀ ਨਹੀਂ ਕਿਸੇ ਚੀਜ਼ ਦੀ। ਉਸ ਵਿਚਾਰੀ ਨੇ ਤਾਂ ਇੱਕ ਦਿਨ ਆਪਦੇ ਸਹੁਰੇ ਘਰ ਚਲੇ ਜਾਣਾ। ਵਿਚਾਰੀਆਂ ਕੁੜੀਆਂ ਦਾ ਕੀ ਹੈ, ਜਿੱਥੇ ਮਾਪੇ ਤੋਰ ਦਿੰਦੇ ਨੇ, ਤੁਰ ਜਾਂਦੀਆਂ ਨੇ।" ਪੰਮੀ ਨੇ ਵੱਡਾ ਹੌਂਕਾ ਲੈਂਦੇ ਕਿਹਾ। ਉਸਦਾ ਪਤੀ ਸੋਚਾਂ ਵਿੱਚ ਪੈ ਗਿਆ। ਕਹਿੰਦਾ, "ਕੋਈ ਨਾ, ਸੋਚ ਕੇ ਦੱਸਾਂਗਾ। ਮੈਂ ਨੀਤੂ ਦੇ ਪਿਆਰ ਵਿੱਚ ਕੋਈ ਕਮੀ ਨਹੀਂ ਆਉਣ ਦੇਵਾਂਗੀ। ਬੱਸ ਮੇਰੀ ਤੜਫ਼ ਮੁੱਕ ਜੂ, ਨਹੀਂ ਤਾਂ ਮੈਂ ਦਿਨ-ਰਾਤ ਉਸ ਬਾਰੇ ਸੋਚਦੀ ਰਹਿੰਦੀ ਹਾਂ।" ਪੰਮੀ ਨੇ ਉਸ ਨੂੰ ਵਿਸ਼ਵਾਸ ਦਿਵਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਉਸਦੇ ਪਤੀ ਨੇ ਆਪਣੀ ਮਾਂ ਨਾਲ ਗੱਲ ਕੀਤੀ, ਉਹ ਇੱਕਦਮ ਬੋਲੀ, "ਨਾ ਪੁੱਤ ਨਾ, ਲੋਕ ਕੀ ਕਹਿਣਗੇ? ਇੰਨਾ ਵੱਡਾ ਕਹਿੰਦਾ ਕਹਾਉਂਦਾ ਘਰ-ਬਾਰ ਤੇ ਨੂੰਹ ਪਿੱਛੋਂ ਕੁੜੀ ਲੈ ਕੇ ਆਈ ਆ। ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਦੁਹਾਜੂ ਹੈ।" ਪੰਮੀ ਇਹ ਸੁਣ ਕੇ ਤੜਫ਼ ਉੱਠੀ। "ਮੈਂ ਇਹਨਾਂ ਦਾ ਪੁੱਤ ਪਾਲ ਸਕਦੀ ਹਾਂ, ਪਰ ਇਹ ਮੇਰੀ ਧੀ ਦੇ ਆਉਣ ਨਾਲ ਇਹਨਾਂ ਦੀ ਸ਼ਾਨ 'ਚ ਫ਼ਰਕ ਪੈਂਦਾ। ਮੈਂ ਸੋਚਦੀ ਸੀ ਇਹਨਾਂ ਨੂੰ ਮੇਰੀ ਕਦਰ ਹੈ, ਪਰ ਨਹੀਂ, ਇਹ ਤਾਂ ਬੱਸ ਆਪਣਾ ਪੁੱਤ ਪਾਲਣ ਤੇ ਘਰ ਦੇ ਕੰਮਾਂ ਲਈ ਹੀ ਲੈ ਕੇ ਆਏ ਨੇ ਮੈਨੂੰ। ਇਹਨਾਂ ਨੂੰ ਮੇਰੀਆਂ ਭਾਵਨਾਵਾਂ ਦੀ ਕੋਈ ਕਦਰ ਨਹੀਂ। ਮੇਰਾ ਤਾਂ ਹੁਣ ਭੋਰਾ ਵੀ ਜੀਅ ਨਹੀਂ ਕਰਦਾ ਇੱਥੇ ਰਹਿਣ ਨੂੰ। ਮੈਂ ਚਲੀ ਜਾਵਾਂਗੀ ਇੱਥੋਂ। ਪਰ ਕਿੱਥੇ? ਪੇਕੇ ਤਾਂ ਨਹੀਂ ਜਾਵਾਂਗੀ, ਉੱਥੇ ਮੇਰੇ ਲਈ ਕੋਈ ਥਾਂ ਨਹੀਂ। ਉਹ ਤਾਂ ਮੈਨੂੰ ਤੇ ਮੇਰੀ ਧੀ ਨੂੰ ਉੱਥੇ ਨਹੀਂ ਰੱਖ ਸਕੇ। ਮੇਰੀ ਧੀ ਹੁਣ ਮੈਨੂੰ ਕਦੇ ਨਹੀਂ ਮਿਲੇਗੀ। ਮੈਨੂੰ ਤਾਂ ਮਰ ਹੀ ਜਾਣਾ ਚਾਹੀਦਾ।" ਪੰਮੀ ਸਾਰੀ ਰਾਤ ਸੌਂ ਨਾ ਸਕੀ। ਭਰੀਆਂ ਅੱਖਾਂ ਨਾਲ ਇਹ ਸਭ ਕੁਝ ਸੋਚ ਰਹੀ ਸੀ ਤੇ ਫਿਰ ਉਸ ਦੇ ਨਾਲ ਪਏ ਨੀਤੂ ਨੇ ਪੰਮੀ ਨੂੰ ਘੁੱਟ ਕੇ ਜੱਫੀ ਪਾ ਲਈ। ਉਸ ਨੇ ਵੀ ਨੀਤੂ ਦਾ ਮੱਥਾ ਚੁੰਮਿਆ ਤੇ ਕਲਾਵੇ ਵਿੱਚ ਲੈ ਲਿਆ। ਕਹਿੰਦੀ, "ਮੈਂ ਮੇਰੇ ਪੁੱਤ ਨੂੰ ਛੱਡ ਕੇ ਕਿਤੇ ਨਹੀਂ ਜਾਵਾਂਗੀ। ਮੈਂ ਹੁਣ ਦੁਬਾਰਾ ਇੱਕ ਮਾਸੂਮ ਨੂੰ ਮਾਂ ਤੋਂ ਅਲੱਗ ਨਹੀਂ ਕਰਾਂਗੀ।" ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਰਾਹੀਂ ਜ਼ਰੂਰ ਦੱਸਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ, ਤਾਂ ਕਿ ਸਾਡੀਆਂ ਆਉਣ ਵਾਲੀਆਂ ਸਾਰੀਆਂ ਕਹਾਣੀਆਂ ਤੁਸੀਂ ਸੁਣ ਸਕੋ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।